ਕਾਰ ਐਕਸੀਡੈਂਟ ਦੌਰਾਨ ਪੰਜ ਨੌਜਵਾਨ ਸਵਾਰ ਸਨ, ਜਿਨ੍ਹਾਂ ਵਿੱਚੋਂ 4 ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ। ਤਾਂ ਇਹ
ਮੈਂ ਜਦੋਂ ਵੇਖਿਆ ਐਂਬੂਲੈਂਸ 'ਚ ਲੱਦਣ ਡਏ, ਮੈਂ ਉਹਨਾਂ ਨੂੰ ਹੱਥ ਮਾਰਿਆ, ਫਿਰ ਉਹਨਾਂ ਮੈਨੂੰ ਡੱਕਿਆ, ਫਿਰ ਮੈਂ ਵੇਖਿਆ, ਫਿਰ ਮੈਂ ਜਦੋਂ ਵੇਖਿਆ ਤਸਵੀਰਾਂ, ਮੈਨੂੰ ਉਸ ਵੇਲੇ ਪਤਾ ਲੱਗ ਗਿਆ।
ਸਰਕਾਰ ਸਾਰਿਆਂ ਨੂੰ ਕੁਛ ਕਰਨਾ ਚਾਹੁੰਦੀ ਹੈ, ਚਾਹਵੇ ਤਾਂ ਤਾਂ ਹੀ ਆ ਨਾ। ਜੇ ਇਕੱਲੀ ਕਰਦੀ ਛੱਡ ਦੇਣ ਤਾਂ ਫਿਰ ਕੀ ਫਾਇਦਾ।
ਮੇਰੇ ਪੁੱਤ ਨੇ ਤੇ ਅੱਜ ਜਾਣਾ ਸੀ ਇਹ ਪੁੱਤਾ।
ਇੱਕੇ ਥਾਂ ਹੀ ਰਹਿੰਦੇ ਸੀ। ਉਹ ਜਿਹੜੇ ਮੁੰਡੇ ਨੇ ਜਾਣਾ ਸੀ, ਉਹ ਵੀ ਉਹਨਾਂ ਦੀ ਦੁਕਾਨ 'ਤੇ ਬੈਠਾ ਰਹਿੰਦਾ, ਉਹਨਾਂ ਨਾਲ ਕੰਮ ਕੁੰਮ ਕਰਾਉਂਦਾ ਰਹਿੰਦਾ ਸੀ।
ਸੋ ਬੀਤੇ ਕੱਲ ਕਸਬਾ ਗੋਇੰਦਵਾਲ ਸਾਹਿਬ ਨੇੜੇ ਇੱਕ ਕਾਰ ਐਕਸੀਡੈਂਟ ਦੌਰਾਨ ਜ਼ਿਲ੍ਹਾ ਤਰਨਤਾਰਨ ਦੇ ਪੰਡੋਰੀ ਰਣ ਸਿੰਘ ਦੇ ਪੰਜ ਨੌਜਵਾਨ ਸਵਾਰ ਸਨ, ਜਿਨ੍ਹਾਂ ਵਿੱਚੋਂ 4 ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ। ਤਾਂ ਇਹ ਤਸਵੀਰਾਂ ਉਸ ਘਰ ਦੀਆਂ ਨੇ ਜਿੱਥੇ ਕਿ ਮਾਪੇ ਆਪਣੇ ਪੁੱਤਰ ਲਈ ਵਰਲਾਪ ਕਰ ਰਹੇ ਨੇ। ਤਾਂ ਇਹ ਤਸਵੀਰਾਂ ਜੋ ਅਤੀ ਦਿਲ ਨੂੰ ਝੰਜੋੜ ਦੇਣਗੀਆਂ, ਜਿੱਥੇ ਕਿ ਇੱਕ ਨੌਜਵਾਨ ਪੁੱਤਰ ਆਪਣੇ ਮਾਪਿਆਂ ਨੂੰ ਛੱਡ ਕੇ ਇਸ ਦੁਨੀਆ ਤੋਂ ਜਾ ਚੁੱਕਾ ਹੈ। ਤਾਂ ਇਹ ਅਤੀ ਭਾਵੁਕ ਤਸਵੀਰਾਂ ਉਸ ਘਰ ਦੀਆਂ ਨੇ। ਤਾਂ ਪਿਤਾ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਹ ਨੌਜਵਾਨ ਕਿੱਥੇ ਜਾ ਰਹੇ ਸਨ। ਤਾਂ ਮ੍ਰਿਤਕ ਨੌਜਵਾਨ ਦੇ ਪਿਤਾ ਜੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ ਤੇ ਇਹ ਨੌਜਵਾਨ ਕਿੱਥੇ ਜਾ ਰਹੇ ਸਨ। ਹਾਂਜੀ ਬਾਪੂ ਜੀ, ਬਹੁਤ ਅਤੀ ਮੰਦਭਾਗੀ ਘਟਨਾ ਵਾਪਰੀ ਹੈ ਜਿਹੜੀ ਵਾਪਰੀ ਹੈ। ਤਾਂ ਤੁਹਾਡਾ ਪੁੱਤਰ ਦਾ ਤੁਹਾਡੇ ਦਾ ਨਾਮ ਕੀ ਸੀ, ਤਾਂ ਇਹ ਕਿੱਥੇ ਜਾ ਰਹੇ ਸੀ?
ਸਿਕੰਦਰ ਸਿੰਘ ਗੋਇੰਦਵਾਲ ਸਾਹਿਬ ਕਹਿੰਦੇ ਮੱਥਾ ਟੇਕਣ ਜਾਣਾ ਕੱਲ੍ਹ ਵੀ, ਤਾਂ ਮੁੜ ਕੇ ਮੈਨੂੰ ਦੱਸਿਆ ਨਹੀਂ ਕੱਲ੍ਹ ਉਹਨਾਂ ਕਦੋਂ ਚਲੇ ਗਏ, ਮੈਂ ਸ਼ਹਿਰ ਚਲੇ ਗਿਆ ਮੈਂ ਵੀ।
ਤਾਂ ਕਿੰਨੇ ਕੁ ਵਜੋਂ ਇਹ ਘਰੋਂ ਨਿਕਲਦੇ ਨੇ?
ਉਹ 3:30 ਵਜੇ ਗਏ ਇੱਥੋਂ ਕਿਤੇ। ਮੈਨੂੰ ਨਹੀਂ ਪਤਾ ਲੱਗਾ।
ਤਾਂ ਇਹ ਚਾਰੇ ਪੰਜੇ ਜਿਹੜੇ ਦੋਸਤ ਸਨ?
ਪੰਜੇ ਜਣੇ ਸਾਰੇ ਇੱਕੇ ਥਾਂ ਹੀ ਦੋਸਤ ਰਹਿੰਦੇ, ਇਕੱਠੇ ਹੀ ਰਹਿੰਦੇ ਸੀ ਸਾਰੀ ਦਿਹਾੜੀ।
ਅੱਛਾ ਜੀ।
ਅਲੱਗ ਅਲੱਗ ਹੀ ਕੰਮ ਕਰਦੇ ਸਾਰੇ ਨਾ। ਇੱਕ ਨੇ ਜਾਣਾ ਸੀ ਫਿਰ ਕੰਪਨੀ 'ਚ ਕੰਮ ਕਰਨ ਜਾਂਦਾ ਬਾਹਰ ਕਿਤੇ, ਉਹਨੇ ਅੱਜ ਜਾਣਾ ਸੀ। ਉਹਦੇ ਖਾਤਰ ਆਂਦੇ ਨੇ ਵੀ ਚੱਲ ਮੱਥਾ ਟੇਕ ਆਈਏ ਅਸੀਂ।
ਅੱਛਾ, ਮੱਥਾ ਟੇਕਣ ਗੋਇੰਦਵਾਲ ਸਾਹਿਬ ਜਾ ਰਹੇ।
ਹਾਂ।
ਤਾਂ ਤੁਹਾਨੂੰ ਮਤਲਬ ਦੱਸ ਕੇ ਗਿਆ ਘਰੋਂ ਕਿ ਅਸੀਂ ਪਾਪਾ ਕਿੱਥੇ ਜਾ ਰਹੇ ਹਾਂ, ਤੁਹਾਡੇ ਪੁੱਤਰ ਨੇ ਦੱਸਿਆ?
ਕੱਲ੍ਹ ਦੱਸਿਆ, ਅੱਜ ਦੱਸਿਆ, ਕੱਲ੍ਹ ਮੇਲ ਨਹੀਂ ਹੋਏ ਮੇਰੇ ਉਹਨਾਂ ਨਾਲ। ਮੈਂ ਸ਼ਹਿਰ ਚਲੇ ਗਿਆ, ਮੁੜ ਕੇ ਉੱਧਰ ਪ੍ਰਾਹੁਣੇ ਆਏ, ਉੱਧਰ ਚਲੇ ਗਿਆ, ਬਾਹਰੋਂ ਮੀਟ ਕਰਕੇ ਚਲੇ ਗਏ।
ਤੁਸੀਂ ਕੀ ਕੰਮ ਕਾਰ ਕਰਦੇ ਜੀ?
ਅਸੀਂ ਦੁਕਾਨ ਕਰਦੇ ਇੱਥੇ।
ਤਾਂ ਤੁਹਾਡਾ ਪੁੱਤਰ ਸੀ ਜਿਹੜਾ ਉਹ?
ਉਹ ਵੀ ਨਾਲ ਕਰਦਾ ਮੇਰਾ ਥੋੜ੍ਹਾ, ਮੇਰੇ ਕੋਲ ਗੋਡੇ ਗਾਡੇ ਤੀਰ ਕਰ, ਗੋਡੇ ਗਾਡੇ ਜ਼ਿਆਦਾ ਪੀੜ ਕਰਦੇ, ਉਹੀ ਕਰਦਾ ਸੀ ਕੰਮ ਜ਼ਿਆਦਾ। ਸਮੋਸੇ ਸਮੋਸੇ ਬਣਾਉਂਦੇ ਇੱਥੇ ਬਾਹਰ।
ਕਿੰਨੀ ਪੜ੍ਹਾਈ ਕੀਤੀ ਸੀ ਉਹਨੇ?
12 ਕੀਤੀ ਸੀ। 12 ਕਰਕੇ ਮੁੜ ਕੇ ਇੱਥੇ ਕੰਮ ਕਰਨ ਡਿਆ, 4-5 ਸਾਲ ਹੋ ਗਏ ਹਟੇ ਨੂੰ, ਇੱਥੇ ਕਰਦਾ ਸੀ ਕੰਮ।
ਹੋਰ ਕਿੰਨੇ ਭੈਣ ਭਰਾ ਨੇ?
ਹਾਂਜੀ, ਇੱਕ ਭਰਾ ਅਤੇ ਇੱਕ ਭੈਣ।
ਉਹ ਵੱਡੇ ਨੇ ਇਹਨਾਂ ਤੋਂ ਜਾਂ ਛੋਟੇ ਨੇ?
ਉਹ ਕੁੜੀ ਛੋਟੀ ਆ ਅਤੇ ਵੀਰ ਇੱਕ ਵੱਡਾ। ਉਹਦੀ 29 ਕੁ ਸਾਲ ਉਮਰ ਹੋ ਗਈ ਆ, ਕੁੜੀ ਦੀ 23 ਸਾਲ ਹੋ ਗਈ ਆ।
ਤੇ ਅਕਸਰ ਹੀ ਇਹ ਇਕੱਠੇ ਜਿਹੜੇ ਦੋਸਤ ਸਨ, ਇਹ ਅਕਸਰ ਇਕੱਠੇ ਹੀ ਰਹਿੰਦੇ ਸਨ ਸਾਰੇ ਜ਼ਿਆਦਾਤਰ?
ਕੋਈ ਨਹੀਂ। ਹਾਂ, ਲਾਗੇ ਲਾਗੇ ਸਾਰੇ ਦੁਕਾਨਾਂ 'ਤੇ ਕੰਮ ਇਕੱਠੇ ਕਰਦੇ ਨਾ, ਤੇ ਸਾਰੇ ਹੀ ਰਹਿੰਦੇ ਸੀ। ਲਾਗੇ ਦਰਜੀ ਆ ਇੱਥੇ, ਕੁੱਤਵਾਲ ਕੱਟਣ ਕਰਦਾ ਸੀ।
ਤੇ ਜਿਹੜੇ ਦੂਸਰੇ ਮੁੰਡੇ ਨੇ, ਉਹਨਾਂ ਦੇ ਘਰ ਵੀ ਤੁਹਾਡੇ ਲਾਗੋ ਲੱਗ ਨੇ ਸਾਰਿਆਂ ਦੇ?
ਆਹ ਲਾਗੇ ਪਿੰਡ ਵਿਹੜੇ ਵਿੱਚ ਇੱਧਰ, ਹਾਂ ਗਾੜੀ ਸਾਰੇ। ਇੱਕ ਸੰਪਡੋਰੀ ਤੋਂ ਮੁੰਡਾ ਜਿਹੜਾ ਸਭ ਤੋਂ ਹੌਲਾ ਵਾ।
ਅੱਛਾ ਜੀ।
ਹਾਂ।
ਤਾਂ ਫਿਰ ਤੁਹਾਨੂੰ ਕਿਵੇਂ ਕਿੱਦਾਂ ਸੂਚਿਤ ਕੀਤਾ ਗਿਆ, ਤੁਹਾਨੂੰ ਕਿੱਦਾਂ ਦੱਸਿਆ ਗਿਆ ਇਸ ਘਟਨਾ ਬਾਰੇ?
ਸਾਨੂੰ ਵਾਹਵਾ ਹਨੇਰੇ ਦੱਸਿਆ, ਸਾਨੂੰ ਦੱਸਦਾ ਨਹੀਂ ਰਿਹਾ ਵੀ ਕੀ ਆ, ਤੇ ਮੁੜ ਕੇ 5, 5:30 ਸਾਨੂੰ ਦੱਸਿਆ ਕਿਸੇ ਨੇ ਵੀ ਐਕਸੀਡੈਂਟ ਹੋਇਆ ਥੋੜ੍ਹਾ ਜਿਹਾ ਅਤੇ ਉੱਥੇ ਜਾਣਾ ਵਾ। ਫਿਰ ਅਸੀਂ ਗਏ ਤਾਂ ਰਾਹ 'ਚ ਨਹੀਂ ਦੱਸਿਆ ਮੈਨੂੰ ਕਿਸੇ ਨੇ, ਫਿਰ ਰਾਹ 'ਚ ਗਾੜੀ ਦੂਰ ਜਾ ਕੇ ਦੱਸਿਆ, ਜਦੋਂ ਵਿੱਚ ਗੱਡੀ 'ਚ ਆਪੇ ਫੋਟੋਆਂ ਵੇਖਣ ਲੱਗ ਪਏ। ਮੈਨੂੰ ਦੱਸਿਆ ਨਹੀਂ ਕਿਸੇ ਨੇ।
ਜਵਾਨ ਪੁੱਤਰ ਗਿਆ ਹੈ ਤਾਂ ਕੀ ਕਹਿਣਾ ਚਾਹੋਗੇ?
ਹਾਂਜੀ।
ਕਿਉਂਕਿ ਜਵਾਨ ਪੁੱਤਰ ਦੀ ਜਿਹੜੀ ਲਾਸ਼ ਨੂੰ ਮੋਢੇ ਤੇ ਰੱਖ ਕੇ ਪਿਤਾ ਦੀ ਜਿਹੜਾ ਹੁੰਦਾ ਹੈ ਉਸ ਨੂੰ ਖੜਨਾ ਉਹ ਅਤੀ ਦੁਖਦਾਈ ਹੁੰਦਾ ਹੈ, ਤਾਂ ਕੀ ਮੰਗ ਕਰਦੇ ਜੋ ਸਰਕਾਰ ਪਾਸੋਂ ਜਾਂ ਕੀ ਕਹਿਣਾ ਚਾਹੋਗੇ?
ਸਰਕਾਰ ਸਾਰਿਆਂ ਨੂੰ ਕੁਛ ਕਰਨਾ ਚਾਹੁੰਦੀ ਹੈ, ਚਾਹਵੇ ਤਾਂ ਤਾਂ ਹੀ ਆ ਨਾ। ਜੇ ਇਕੱਲੀ ਕਰਦੀ ਛੱਡ ਦੇਣ ਤਾਂ ਫਿਰ ਕੀ ਫਾਇਦਾ। ਅਸੀਂ ਤਾਂ ਪਾਲਦੇ ਪਾਲਦੇ ਇੱਥੋਂ ਤੱਕ ਹੋ ਗਏ ਵੀ ਚੱਲ ਜਿਹੜੀ ਇੱਕ ਕੰਮ ਕਰਨਗੇ ਚੰਗਾ ਤਾਂ ਫਿਰ ਇਹਨਾਂ ਦੀ ਮੰਗਣੀ ਕਰਾਂਗੇ, ਫਿਰ ਕਰਾਂਗੇ।
ਅੱਛਾ,
ਸਾਡੇ ਕੋਲ ਕੁਛ ਵੀ ਨਹੀਂ ਹੋਇਆ।
ਕਿੰਨੀ ਪੜ੍ਹਾਈ ਕੀਤੀ ਸੀ ਪੁੱਤਰ ਨੇ?
12 ਕੀਤੀ ਸੀ, 12 12 ਸਾਰਿਆਂ ਕੀਤੀ।
ਉਸ ਤੋਂ ਬਾਅਦ ਤੁਹਾਡੇ ਪੁੱਤਰ ਨੇ ਕਿਤੇ ਨੌਕਰੀ ਦੀ ਤਲਾਸ਼ ਕੀਤੀ ਹੋਵੇ ਜਾਂ ਕਿਤੇ?
ਨਹੀਂ, ਤਲਾਸ਼ ਕਰਦੇ ਰਹੇ, ਕੋਈ ਨਹੀਂ ਮਿਲੀ।
ਠੀਕ ਠੀਕ ਹੈ ਜੀ।
ਹੂੰ।
ਤਾਂ ਹੁਣ ਘਰੋਂ ਮੱਥਾ ਟੇਕਣ ਗਿਆ ਸੀ,
ਘਰੇ ਹੀ ਕਰਦੇ, ਹਾਂ, ਘਰੇ ਹੀ ਕੰਮ ਕਰਦੇ ਫਿਰ। ਇੱਥੇ ਸਾਰੇ ਚਾਹ ਚੂਹ ਸਮੋਸੇ ਸਮਾਸੇ ਬਣਾਉਂਦੇ ਆ।
ਘਰ ਦਾ ਗੁਜ਼ਾਰਾ ਫਿਰ ਐਵੇਂ ਹੀ ਚੱਲਦਾ?
ਹਾਂ, ਕਰਦਾ ਉਹੀ ਕਰਦਾ, ਮੇਰੇ ਕੋਲ ਨਹੀਂ ਹੁੰਦਾ ਨਾ ਤੇ ਮੈਂ ਨਹੀਂ ਕੋਈ ਹੁੰਦਾ।
ਤਾਂ ਬੀਤੇ ਕੱਲ੍ਹ ਕਾਰ ਹਾਦਸੇ ਵਿੱਚ ਮਾਰੇ ਗਏ ਸੁਖਦੇਵ ਸਿੰਘ ਦੇ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹ ਘਰ ਹੈ, ਇੱਕ ਛੋਟਾ ਜਿਹਾ ਘਰ ਹੈ, ਇੱਕ ਕਮਰਾ ਹੀ ਇੱਥੇ ਤੁਹਾਨੂੰ ਦਿਖਾਈ ਦੇ ਰਿਹਾ, ਜਿੱਥੇ ਕਿ ਪਰਿਵਾਰਕ ਰਹਿੰਦੇ ਸਨ ਅਤੇ ਦਿਹਾੜੀ ਦੱਪਾ ਕਰਦਾ ਹੈ ਪਰਿਵਾਰ। ਤਾਂ ਸੁਖਦੇਵ ਸਿੰਘ ਨੌਜਵਾਨ, ਦੱਸਿਆ ਗਿਆ ਕਿ ਇਸ ਨੌਜਵਾਨ ਨੇ ਕੰਪਨੀ ਵਿੱਚ ਜਾਣਾ ਸੀ ਕਿਸੇ ਵਿੱਚ, ਤਾਂ ਉਸ ਤੋਂ ਬਾਅਦ ਉਸ ਦਾ ਵਿਦੇਸ਼ ਦਾ ਜਿਹੜਾ ਵੀਜ਼ਾ ਲੱਗਣਾ ਸੀ, ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਤਾਂ ਸਾਡੇ ਨਾਲ ਪਿਤਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਸੁਖਦੇਵ ਜਦੋਂ ਘਰੋਂ ਗਿਆ ਤਾਂ ਕੀ ਕਹਿ ਕੇ ਗਿਆ, ਕਿੱਥੇ ਜਾ ਰਹੇ ਨੇ?
ਉਹ ਜੀ ਗੋਇੰਦਵਾਲ ਸਾਹਿਬ ਮੱਥਾ ਟੇਕਣ ਤੇ ਜਾਮਨਗਰ ਨੂੰ ਜਾਣਾ ਤੇ ਉੱਥੋਂ ਅਗਲੇ ਬੰਨੇ ਵਿਦੇਸ਼ ਜਾਣਾ।
ਅੱਛਾ ਜੀ, ਕਿ ਕਿਹੜੇ ਦੇਸ਼ ਜਾਣਾ ਸੀ?
ਇਹ ਲੋਹਾ ਕਤਰ।
ਅੱਛਾ, ਲੋਹਾ ਕਤਰ ਜਾਣਾ। ਤਾਂ ਜਦੋਂ ਘਰੋਂ ਗਿਆ ਤਾਂ ਤੁਹਾਨੂੰ ਦੱਸ ਕੇ ਗਿਆ ਪਾਪਾ ਕਿੱਥੇ ਚੱਲੇ?
ਆ ਮੈਨੂੰ ਚਾਬੀ ਦੇ ਗਿਆ।
ਅੱਛਾ ਜੀ।
ਹਾਂਜੀ।
ਕਿੱਥੇ ਜਾਣ ਲਈ ਕਹਿ ਕੇ ਗਿਆ ਸੀ?
ਕਹਿੰਦੇ ਗੋਇੰਦਵਾਲ ਚੱਲੇ ਮੱਥਾ ਟੇਕਣ।
ਅੱਛਾ ਬਾਪੂ ਜੀ, ਇਹ ਜਿਹੜੇ ਸਾਰੇ ਦੋਸਤ ਸਨ, ਅਕਸਰ ਇਹ ਸਾਰੇ ਇਕੱਠੇ ਰਹਿੰਦੇ ਸਨ, ਪੰਜ ਜਾਣੇ ਗਏ ਸਨ, ਇਹ ਮਤਲਬ ਇੱਕ ਦੋਸਤ ਸਨ, ਸਾਰੇ ਇਕੱਠੇ ਰਹਿੰਦੇ?
ਹਾਂਜੀ ਹਾਂਜੀ, ਸਾਰੇ ਦੋਸਤ।
ਤਾਂ ਬਾਪੂ ਜੀ, ਤੁਸੀਂ ਕੀ ਕਰਦੇ ਹੋ?
ਦਿਹਾੜੀ ਦਾ ਭਾਈ।
ਤੁਹਾਡੇ ਫਿਰ ਹੋਰ ਕਿੰਨੇ ਧੀਆਂ ਪੁੱਤ ਨੇ?
ਮੇਰੀ ਪੰਜ ਗੁੱਡੀਆਂ, ਦੋ ਹੀ ਕਾਕੇ, ਇੱਕ ਇਹ ਰਹਿ ਗਿਆ।
ਅੱਛਾ ਜੀ।
ਤਾਂ ਸੁਖਦੇਵ ਜਿਹੜਾ ਸੀ ਇਹ ਕੰਮ ਕਾਰ ਕੀ ਕਰਦਾ ਸੀ? ਕੋਈ ਕੰਮ ਕਾਰ ਕਰਦਾ ਸੀ ਜਾਂ ਕੰਪਨੀਆਂ ਦੇ ਵਿੱਚ ਹੀ ਜਾ ਕੇ ਕੰਮ ਕਰਦਾ ਸੀ?
ਕੰਪਨੀ 'ਚ ਕਰਦਾ ਸੀ।
ਕਿਸ ਦਿਨ ਵਾਪਸ ਕਿਸ ਦਿਨ ਆਇਆ ਸੀ ਇੱਥੇ?
ਉਹਨੂੰ ਹੁਣ 6 ਮਹੀਨੇ ਹੋ ਗਏ।
ਤਾਂ ਹੁਣ ਅੱਜ ਜਾਣਾ ਸੀ ਉਸਨੇ।
ਹਾਂਜੀ।
ਤਾਂ ਤੁਹਾਨੂੰ ਇਸ ਘਟਨਾ ਬਾਰੇ ਕਿੱਦਾਂ ਪਤਾ ਲੱਗਾ ਫਿਰ?
ਸਾਨੂੰ ਫੋਨ ਆਇਆ ਸੀ।
ਤੇ ਫਿਰ ਤੁਸੀਂ ਇੱਥੋਂ ਗਏ ਉੱਥੇ?
ਹਾਂ, ਕਾਕਾ ਮੇਰਾ ਗਿਆ ਸੀ।
ਤਾਂ ਪਿਤਾ ਜੀ ਨੇ ਥੋੜੇ ਭਾਵੁਕ ਨੇ, ਬੋਲਿਆ ਨਹੀਂ ਜਾ ਰਿਹਾ ਕਿਉਂਕਿ ਸਮਾਂ ਹੀ ਇਦਾਂ ਦਾ। ਤਾਂ ਬ੍ਰਦਰ ਮੌਜੂਦ ਹੈ, ਉਹਨਾਂ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਹਾਂਜੀ ਵੀਰੇ, ਇਹ ਜਦੋਂ ਸੁਖਦੇਵ ਘਰੋਂ ਗਿਆ ਤਾਂ ਤੁਹਾਨੂੰ ਦੱਸ ਕੇ ਗਿਆ ਕੁਛ ਵੀਰ ਕਿੱਥੇ ਚੱਲਿਆ?
ਨਹੀਂ ਭਾਅ ਜੀ, ਮੈਨੂੰ ਡਿਊਟੀ 'ਤੇ ਦੱਸ, ਮੈਂ ਡਿਊਟੀ 'ਤੇ ਹਾਂ, ਮੈਨੂੰ ਉੱਥੋਂ ਆਉਂਦਿਆਂ ਮੈਨੂੰ ਇੱਥੇ ਦੱਸਿਆ ਭਰਾ ਮੇਰੇ ਨੇ, ਤਾਏ ਦੇ ਮੁੰਡੇ ਨੇ।
ਅੱਛਾ ਜੀ। ਅੱਛਾ
ਫਿਰ ਮੈਨੂੰ ਦੱਸਿਆ ਹੁੰਦਾ ਉਹਨੂੰ ਮਾੜਾ ਜਿਹਾ ਇੰਸੀਡੈਂਟ ਹੀ ਹੋਇਆ ਵਾ, ਸੱਟਾਂ ਫੇਟਾਂ ਹੀ ਲੱਗੀਆਂ ਵਾ। ਮੈਂ ਜਦੋਂ ਵੇਖਿਆ ਐਂਬੂਲੈਂਸ 'ਚ ਲੱਦਣ ਡਏ, ਮੈਂ ਉਹਨਾਂ ਨੂੰ ਹੱਥ ਮਾਰਿਆ, ਫਿਰ ਉਹਨਾਂ ਮੈਨੂੰ ਡੱਕਿਆ ਵਾ, ਫਿਰ ਮੈਂ ਵੇਖਿਆ, ਫਿਰ ਮੈਂ ਜਦੋਂ ਵੇਖਿਆ ਤਸਵੀਰਾਂ, ਮੈਨੂੰ ਉਸ ਵੇਲੇ ਪਤਾ ਲੱਗ ਗਿਆ।
ਅੱਛਾ, ਗੱਲ ਕੀਤੀ ਜਾਵੇ ਤਾਂ ਸੁਖਦੇਵ ਜਦੋਂ ਅਕਸਰ ਅੱਗੇ ਵੀ ਕੰਪਨੀ ਦੇ ਵਿੱਚ ਜਾਂਦਾ ਸੀ ਤਾਂ ਕੀ ਉੱਥੇ ਕੰਮ ਕੀ ਕਰਦਾ ਸੀ?
ਦਿਹਾੜੀ 'ਤੇ ਹਲਫਰ ਦੇ ਕੰਮ ਜੋ, ਹਲਫਰ ਦਾ ਕੰਮ।
ਅੱਛਾ, ਤਾਂ ਇਸ ਵਾਰ ਦੱਸਿਆ ਜਾ ਰਿਹਾ ਕਿ ਉਸਨੇ ਅੱਗੇ ਵਿਦੇਸ਼ ਜਾਣਾ, ਤੁਹਾਡੇ ਪਿਤਾ ਵੱਲੋਂ ਵੀ ਜਾਣਕਾਰੀ।
ਹਾਂਜੀ,
ਤਾਂ ਇਹ ਫਿਰ ਕਿਵੇਂ ਕਿਵੇਂ ਜਾਣਾ ਸੀ ਵਿਦੇਸ਼? ਕੋਈ ਕੰਪਨੀ ਵਗੈਰਾ ਹਾਇਰ ਕਰਦੇ?
ਕੰਪਨੀ ਵੱਲੋਂ।
ਸੋ ਬੀਤੇ ਕੱਲ੍ਹ ਗੋਇੰਦਵਾਲ ਸਾਹਿਬ ਵਿਖੇ ਸੜਕ ਹਾਦਸੇ ਵਿੱਚ ਮਾਰੇ ਗਏ ਨੌਜਵਾਨ ਰਾਜਾ ਦੇ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਪਰਿਵਾਰਕ ਮੈਂਬਰ ਵਰਲਾਪ ਕਰ ਰਹੇ ਨੇ। ਤਾਂ ਅਤੀ ਦੁਖਦਾਈ ਤਸਵੀਰਾਂ ਨੇ। ਪੰਡੋਰੀ ਰਣ ਸਿੰਘ ਦੇ ਬੀਤੇ ਕੱਲ੍ਹ 4 ਨੌਜਵਾਨਾਂ ਦੀ ਐਕਸੀਡੈਂਟ ਦੌਰਾਨ ਮੌਤ ਹੋ ਚੁੱਕੀ ਹੈ, ਤਾਂ ਇਹ ਘਰਾਂ ਦੇ ਵਿੱਚ ਸੱਥਰ ਵਿਛ ਚੁੱਕੇ ਨੇ। ਤਾਂ ਰਾਜਾ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਆਖਿਰ ਜਦੋਂ ਰਾਜਾ ਘਰੋਂ ਜਾਂਦਾ ਹੈ ਤਾਂ ਕੀ ਪਰਿਵਾਰਕ ਮੈਂਬਰਾਂ ਨੂੰ ਦੱਸ ਕੇ ਜਾਂਦਾ ਹੈ? ਤਾਂ ਰਾਜਾ ਦੇ ਭਰਾ ਸਾਡੇ ਨਾਲ ਮੌਜੂਦ ਨੇ, ਕਿਉਂਕਿ ਇਹਨਾਂ ਦੇ ਪਿਤਾ ਜੀ ਇਸ ਦੁਨੀਆ ਵਿੱਚ ਨਹੀਂ ਸਨ, ਤਾਂ ਇਹ ਵੀਰ ਹੈ। ਹਾਂਜੀ ਵੀਰੇ, ਆਪਣਾ ਕੀ ਨਾਮ ਆ?
ਮੇਰਾ ਨਾਂ ਜੋਧਵੀਰ ਭਾਈ।
ਅੱਛਾ ਜੋਧਵੀਰ ਵੀਰੇ, ਕੀ ਤੁਹਾਡਾ ਬ੍ਰਦਰ ਰਾਜਾ ਕੀ ਕੰਮ ਕਾਰ ਕਰਦਾ ਸੀ, ਤਾਂ ਕੀ ਕਿੰਨੇ ਪਰਿਵਾਰਕ ਮੈਂਬਰ ਚੋਂ?
ਭਾਈ ਅਸੀਂ ਤਿੰਨ ਚਾਰ ਭੈਣ ਭਰਾ ਵਾਂ, ਤਿੰਨ ਅਸੀਂ ਵਿਆਹੇ ਅਤੇ ਇੱਕ ਕੁਆਰਾ ਸਾਡੇ ਨਾਲੋਂ ਛੋਟਾ, ਅਤੇ ਡੈਡੀ ਸਾਡਾ ਪਹਿਲਾਂ ਗੁਜ਼ਰ ਗਿਆ। ਅਤੇ ਚਲੋ ਆਪਣਾ ਟਾਈਮ ਪਾਸ ਕਰਦੇ, ਕਟਿੰਗ ਦਾ ਕੰਮ ਕਰਦਾ ਸੀ।
ਅੱਛਾ, ਰਾਜਾ ਕਟਿੰਗ ਦਾ ਕੰਮ ਕਰਦਾ ਸੀ।
ਹਾਂਜੀ।
ਤਾਂ ਕੱਲ੍ਹ ਜਦੋਂ ਘਰੋਂ ਗਿਆ ਤਾਂ ਦੱਸ ਕੇ ਗਿਆ ਤੁਹਾਨੂੰ?
ਘਰੋਂ ਮੁੰਡਾ ਸੀ ਇੱਕ ਨਾਲ, ਉਹ ਆਂਦਾ ਕੰਪਨੀ 'ਚ ਕਿਤੇ ਜਾਣਾ ਸੀ ਅਤੇ ਆਂਦਾ ਚਲੋ ਆਪਾਂ ਅੱਜ ਮੱਥਾ ਟੇਕ ਆਉਂਦੇ, ਅਤੇ ਗੋਇੰਦਵਾਲ ਸਾਹਿਬ ਨੂੰ ਚੱਲ ਗਏ ਆਂਦੇ ਮੱਥਾ ਟੇਕਣ।
ਅੱਛਾ ਜੀ।
ਅਤੇ ਮੈਂ ਤਾਂ ਭਾਈ ਕੰਮ 'ਤੇ ਗਿਆ, ਮੇਰਾ ਰੰਗ ਦਾ ਕੰਮ ਹੈ, ਮੈਂ ਕਰਦਾ ਪੇਂਟ, ਦਿਹਾੜੀ ਦਾ ਆਪਣਾ ਕਰੀਦਾ ਵਾ।
ਅੱਛਾ ਜੀ।
ਅਤੇ ਅਸੀਂ ਆਪਣੇ ਕੰਮ 'ਤੇ ਗਏ ਅਤੇ ਆਪਾਂ ਨੂੰ ਸ਼ਾਮੀ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਇੱਦਾਂ।
ਇਹ ਜਿਹੜੇ ਪੰਜੇ ਦੋਸਤ ਨੇ ਇਕੱਠੇ ਰਹਿੰਦੇ ਸਨ ਅਕਸਰ?
ਇੱਕੇ ਥਾਂ ਇਕੱਠੇ ਸਾਰੀ ਦਿਹਾੜੀ ਲਾਗੋ ਲਾਗ ਆਵੇ, ਇੱਥੇ ਆਣ ਕੇ ਬੈਠੇ ਰਹਿਣਾ ਇੱਕ ਦੂਜੇ ਤੋਂ ਕਦੀ ਵੀ ਇੱਕੇ ਥਾਂ ਹੀ ਰਹਿੰਦੇ ਸੀ। ਉਹ ਜਿਹੜੇ ਮੁੰਡੇ ਨੇ ਜਾਣਾ ਸੀ ਉਹ ਵੀ ਉਹਨਾਂ ਦੀ ਦੁਕਾਨ 'ਤੇ ਬੈਠਾ ਰਹਿੰਦਾ, ਉਹਨਾਂ ਨਾਲ ਕੰਮ ਕੁੰਮ ਕਰਾਉਂਦਾ ਰਹਿੰਦਾ ਸੀ, ਸਮੋਸੇ ਸਮੂਸੇ ਬਣਾਉਂਦਾ ਰਹਿੰਦਾ ਨਾਲ।
ਕੀ ਉਹ ਨੌਜਵਾਨ ਨੇ ਕਦੇ ਵਿਦੇਸ਼ ਜਾਣਾ ਸੀ ਜਾਂ ਹੋਰ ਕਿਤੇ ਜਾਣਾ ਸੀ?
ਇੱਦਾਂ ਹੀ ਕੰਪਨੀ ਕੁੰਪਨੀ 'ਚ ਭਾਈ ਕੰਮ ਕਰਦਾ।
ਅੱਛਾ ਜੀ। ਤਾਂ ਹੁਣ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਹਾਂਜੀ। ਸਰਕਾਰ ਕੋਲ ਕੀ ਹੈ, ਤੁਹਾਡੇ ਸਾਹਮਣੇ ਵੇਖ ਲਓ, ਸਰਕਾਰ ਨੇ ਕੀ ਕਰਨਾ ਜਿਹਨੇ ਅੱਜ ਤੱਕ ਕੁਛ ਕੀਤਾ ਹੀ ਨਹੀਂ। ਅਤੇ
ਤਾਂ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਇੱਦਾਂ ਹੀ ਚੱਲਦਾ ਵਾ, ਦਿਹਾੜੀ ਧੱਪਾ ਕਰਦੇ ਹਾਂ, ਦਿਹਾੜੀਆਂ ਨਾਲ ਹੀ ਚੱਲਦਾ।
ਅੱਛਾ, ਤੁਸੀਂ ਗੱਲ ਕਰ ਰਹੇ ਹੋ ਰਾਜਾ ਕਟਿੰਗ ਦਾ ਕੰਮ ਕਰਦਾ ਸੀ, ਤਾਂ ਕੀ ਰਾਜੇ ਨੇ ਕੋਈ ਆਪਣੀ ਦੁਕਾਨ ਖੋਲ੍ਹੀ ਹੋਈ ਸੀ ਕਟਿੰਗ ਦੀ?
ਨਹੀਂ ਨਹੀਂ, ਕਿਰਾਏ 'ਤੇ ਦੁਕਾਨ ਜੀ।
ਅੱਛਾ ਜੀ।
ਹਾਂਜੀ।
ਤਾਂ ਹੁਣ ਕੋਈ ਦੁਕਾਨ ਖੋਲ੍ਹਣ ਦੀ ਸੋਚ ਰਿਹਾ ਹੋਵੇ?
ਹੁਣ ਦੁਕਾਨ ਭਾਈ ਉਹ ਕੰਮ ਹੀ ਨਹੀਂ ਕਿਸੇ ਨੂੰ ਆਉਂਦਾ ਅਤੇ ਖੋਲ੍ਹਣੀ ਕਿਹਨੇ ਆ।
ਤਾਂ ਹੁਣ ਇੱਕ ਉੱਥੇ ਬਾਹਰ ਦੇਖ ਰਹੇ ਹਾਂ ਕਿ ਇੱਕ ਦੱਸ ਰਹੇ ਨੇ ਕਿ ਦੁਕਾਨ ਰਾਜੇ ਵੱਲੋਂ ਜੇ ਤਿਆਰ ਕੀਤੀ ਜਾ ਰਹੀ ਸੀ ਕਟਿੰਗ ਵਾਲੀ, ਤਾਂ ਕੀ ਮਨ ਦੇ ਵਿੱਚ ਕੀ ਇੱਛਾਵਾਂ ਸਨ, ਕੀ ਕਰਨਾ ਚਾਹੁੰਦਾ ਸੀ?
ਬੜੀਆਂ ਇੱਛਾਵਾਂ ਉਹਦੇ ਮਨ 'ਚ। ਉਹ ਆਂਦਾ ਮੈਂ ਪੂਰੀ ਦੁਕਾਨ ਨੂੰ ਐਂ ਪੂਰੀ ਡੈਕੋਰੇਸ਼ਨ ਕਰਕੇ ਪੂਰੀ ਵਧੀਆ ਬਣਾਉਣੀ ਐਤਕੀ।
ਠੀਕ ਹੈ ਜੀ।
ਉਹਦੇ ਚਾਅ ਵਿੱਚ ਹੀ ਰਹਿ ਗਏ।
ਸੋ ਮ੍ਰਿਤਕ ਰਾਜਾ ਦਾ ਭਰਾ ਹੈ, ਜਿਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ, ਕਟਿੰਗ ਦਾ ਕੰਮ ਕਰਦਾ ਸੀ, ਤਾਂ ਪਰਿਵਾਰ ਦੀ ਹਾਲਤ ਵੀ ਕੋਈ ਇੰਨੀ ਚੰਗੀ ਨਹੀਂ ਹੈ। ਇਹ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ। ਫਿਲਹਾਲ ਪਰਿਵਾਰ ਨੂੰ ਮੰਗ ਕੀਤੀ ਗਈ ਹੈ ਕਿ ਸਰਕਾਰ ਇਹਨਾਂ ਦੀ ਕੋਈ ਨਾ ਕੋਈ ਸਾਰ ਜ਼ਰੂਰ ਲਵੇ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਇਹਨਾਂ ਪਰਿਵਾਰਾਂ ਦੀ ਸਾਰ ਲਵੇਗੀ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, Daily Post Punjab Haryana Himachal, Pandori Ran Singh.